ਨੇ ਮੈਂ ਉਹਨਾਂ ਦੇ ਘਰ ਦਾ ਨਹੀਂ ਕਹਿ ਸਕਦਾ ਮੱਖੂ ਭਾਜੀ, ਸਮਝਿਆ ਕਰੋ ਗੱਲ।
प्रिंकल, प्रिंकल वीर,
ਉਹ ਆਪਣੇ ਰਿਸ਼ਤੇਦਾਰੀ ਦਿੰਦੀ ਹੈ ਯਾਰ।
शांत हो जा प्रिंकल, एक मिनट शांत हो जा।
ਹਾਂਜੀ, ਸ਼ਾਂਤ ਆ, ਸ਼ਾਂਤ।
हरप्रीत सिंह मक्खू वीर, मैं एक चीज बोलूं आपको, इन्होंने आपको गाली दिया कॉल में।
ਜੀ ਬਾਜੀ। जी।
और एक बात, वो गलत था प्रिंकल, क्योंकि प्रिंकल एक चीज याद रखना, पत्रकार का काम है पूछना, पत्रकार का काम है।
ਮੈਂ ਭਾਜੀ ਕਹਿ ਤਾਂ ਦਿੱਤਾ ਵੀ ਵੱਡਾ ਭਰਾ ਮੱਖੂ ਛੋਟੇ ਭਰਾ ਨੂੰ ਸੋਰੀ ਕਹਿਤਾ, ਮੈਂ ਤਾਂ ਵੀ ਮਾਫ ਕਰ ਦੇ ਭਰਾ, ਹੋਰ ਕੀ ਕਵਾਂ ਦੱਸੋ।
बस बस एक ਹਰਪ੍ਰੀਤ ਸਿੰਘ ਮੱਖੂ ਵੀਰ ਜੀ,
ਗੱਲ ਕਰੋ ਤੇ ਨਾਲ ਇਹ ਵੀ ਕਿਹਾ ਵੀ ਅੱਗੋਂ ਤੋਂ ਜੇ ਮੇਰੇ ਖਿਲਾਫ ਕੋਈ ਪਾਏਗਾ, ਉਹ ਮੇਰੇ ਤੋਂ ਵਰਜਨ ਜ਼ਰੂਰ ਲੈਣਾ ਛੋਟੇ ਭਰਾ ਤੋਂ। ਜੇ
ਨਹੀਂ ਨਹੀਂ, ਮੈਂ
ਹਰ
ਵਰਜਨ ਜ਼ਰੂਰ ਲੈਣਾ।
ਮੈਂ ਯਾਰ ਤੇਰਾ ਵਰਜਨ ਅੱਜ ਤੱਕ ਨਹੀਂ ਲਿਆ, ਸੱਤ ਹਜ਼ਾਰ ਇੰਟਰਵਿਊ ਚਲਾਤੀ ਆ, ਮੈਂ ਕਿਹੜਾ ਸਰਵਾਈਵ ਨਹੀਂ ਹੋ ਸਕਿਆ ਹਨਾ?
ਹਰਪ੍ਰੀਤ ਸਿੰਘ ਮੱਖੂ ਵੀਰ ਜੀ,
ਤੇ ਤੇਰੇ ਕਿਹੜੇ ਮੈਨੂੰ ਤੂੰ ਅੱਜ ਤੱਕ ਨਹੀਂ ਮਿਲਿਆ, ਤੇਰੇ ਕਿਹੜੇ ਮੇਰੇ ਵੀਰ ਜੋੜੇ ਨਹੀਂ ਵੇਚ ਸਕੇ। ਆਪਾਂ ਇੱਕ ਦੂਜੇ ਤੋਂ ਬਿਨਾਂ ਸਰਵਾਈਵ ਕਰਦੇ ਪਏ ਆ ਤਾਂ ਮਤਲਬ ਆਪਾਂ ਨੂੰ ਇੱਕ ਦੂਜੇ ਦੀ ਕੋਈ ਜ਼ਰੂਰਤ ਨਹੀਂ ਹੈ।
ਭਾਜੀ ਸਮਝੇ ਨਹੀਂ, ਜਦੋਂ ਪਰਿਵਾਰ ਤੇ ਗੱਲ ਆ ਜਾਵੇ ਥੋੜਾ ਵਰਜਨ ਲੈ ਲਿਆ ਕਰੋ, ਕੀ
ਵਾਹਿਗੁਰੂ। ਆਪ।
ਭਾਜੀ, ਜਿਹਦੇ ਪਰਿਵਾਰ ਯਾਰ ਇੰਨੇ ਪਰਿਵਾਰਾਂ ਦੇ ਤੂੰ ਉਛਾਲੇ, ਹੁਣ ਜੇ ਇਹਨੇ ਤੇਰੇ ਪਰਿਵਾਰ ਦੀ ਗੱਲ ਕੀਤੀ ਹੈ ਤੇ ਹਨੀ ਸੇਠੀ ਦੇ ਸ਼ੋਰੂਮ ਨਹੀਂ ਤੂੰ ਜਾਣਦਾ, ਹਨੀ ਸੇਠੀ ਦਾ ਨਾਮ ਨਹੀਂ ਜਾਣਦਾ, ਹਨੀ ਸੇਠੀ ਤੁਹਾਡੇ ਨਾਲ ਬਹਿ ਕੇ ਇਕੱਠੇ ਖਾਂਦੇ ਰਹੇ ਹੋ ਤੁਸੀਂ।
ਫਰਕ ਪੈਂਦਾ ਯਾਰ ਜੇ ਕਿਸੇ ਭਾਜੀ ਜੇ ਤੁਸੀਂ ਦੀ ਗੱਲ ਕਰ ਤੁਸੀਂ ਗੱਲ ਮੰਨ ਹੀ ਲਈ।